ਹਾਂਜੀ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਹੋਰ ਸਾਰੇ ਠੀਕ ਠਾਕ ਹੋ? ਤੇ ਲੋ ਆਪਣੇ ਬੱਚਿਆਂ ਦੀ ਗਰੋਥ ਵੀ ਹੋ ਗਈ ਵਧੀਆ। ਆਹ ਦੇਖੋ ਬਾਈ, ਬੱਚੇ ਆਪਣੇ ਏਡੇ ਏਡੇ ਹੋ ਗਏ ਤੇ ਦੇਖਦੇ ਆ ਸ਼ਾਇਦ ਕੱਲ ਆਪਣੇ ਘਰ ਦਾ ਕੰਮ ਸ਼ੁਰੂ ਹੋ ਜੇ, ਢੋਣ ਵਾਸਤੇ ਬੰਦੇ ਆ ਜਾਣ। ਹੋਰ ਕੱਲ ਦਾ ਟਾਈਮ ਦਿੱਤਾ ਉਹਨਾਂ ਨੇ, ਪਰ ਕੱਲ ਦਿਵਾਲੀ ਆ, ਜੇ ਨਹੀਂ ਆਏ ਤਾਂ ਪਰਸੋਂ ਤੋਂ ਸ਼ੁਰੂ ਹੋ ਜੂ ਬਾਈ ਘਰ ਢੋਣ ਵਾਲਾ ਕੰਮ। ਤੇ ਇਹਨਾਂ ਨੂੰ ਫਿਰ ਆਪਾਂ ਆਹ ਡੋਲੀਆਂ ਦੇ ਵਿੱਚ ਸ਼ਿਫਟ ਕਰ ਦਾਂਗੇ, ਕਿਉਂਕਿ ਇਹਨਾਂ ਦੇ ਨਾਲ ਛੱਡ ਦਾਂਗੇ ਇਹਨਾਂ ਦੇ ਮਾਪਿਓ ਤੇ ਆ ਬੱਚਿਆਂ ਨੂੰ ਵਿੱਚ ਛੱਡ ਦਾਂਗੇ ਡੋਲੀਆਂ 'ਚ। ਆਪਣੇ ਕੋਲੇ ਤਿੰਨ ਹੀ ਜੋੜੀਆਂ ਨੇ, ਉਹ ਵੀ ਆਪਾਂ ਬੱਚੇ ਇੱਕ ਜੋੜੀ ਦੇ ਥੱਲੇ ਕਰ ਦਾਂਗੇ। ਅੱਜ ਫਿਰ ਚੱਲਦੇ ਆਂ ਅੱਗੇ ਤੇ ਦਿਖਾਉਣਾ ਤੁਹਾਨੂੰ ਮੈਂ ਆਹ ਬੱਚੇ ਦੀ ਗਰੋਥ ਆਪਣੇ ਦੀ। ਇਹਦੀ ਗਰੋਥ ਵੀ ਵਧੀਆ ਹੋ ਗਈ, ਇਹ ਬਾਹਰ ਨਿਕਲ ਕੇ ਬੈਠਣ ਲੱਗ ਗਿਆ। ਦੇਖੋ, ਪਹਿਲਾਂ ਟੋਕਰੀ ਦੇ ਥੱਲੇ ਹੁੰਦਾ ਸੀ, ਹੁਣ ਇੱਧਰ ਬੈਠਣ ਲੱਗ ਗਿਆ ਤੇ ਵਧੀਆ ਦਾਣੇ ਦੂਣੇ ਲੈ ਕੇ ਖੁਸ਼ ਆ ਗਿਆ, ਸੈੱਟ ਆ। ਦੇਖੋ, ਆਹ ਬੈਠਾ ਹੈਗਾ ਤੇ ਇਹਦੇ ਨਾਲ ਦਾ ਜਿਹੜਾ ਬੱਚਾ ਸੀਗਾ ਝੋਲੀ ਵਾਲਾ, ਉਹ ਆਪਣਾ ਆਹ ਕਬੂਤਰੀ ਥੱਲੇ ਆ, ਉਹ ਵੀ ਵਧੀਆ ਪਾਲੀ ਜਾਂਦੇ ਨੇ। ਇਹਨਾਂ ਦੇ ਵਿੱਚੋਂ ਆਪਾਂ ਇੱਕ ਜੋੜੀ ਅਲੱਗ ਕਰ ਦਾਂਗੇ। ਆਹ ਦੋਨੇ ਬੱਚਿਆਂ ਨੂੰ ਆਪਾਂ ਇੱਕ ਜੋੜੀ ਦੇ ਥੱਲੇ ਹੀ ਸ਼ਿਫਟ ਕਰ ਦਾਂਗੇ, ਇੱਕ ਜੋੜੀ ਪਾਲ ਲੂਗੀ, ਇੱਕ ਜੋੜੀ ਕਰ ਦਾਂਗੇ ਆਪਾਂ ਖਾਲੀ। ਤੇ ਉਧਰ ਦੋ ਬੱਚੇ ਆਪਣੇ ਉਧਰ ਨੇ, ਉਹਨਾਂ ਦੀ ਵੀ ਸੇਮ ਹੀ ਗਰੋਥ ਆ, ਏਡੇ ਏਡੇ ਹੋ ਗਏ ਉਹ ਵੀ ਸਾਰੇ। ਆ ਦੇਖੋ, ਇਹ ਵੀ ਦੋਨੇ ਏਡੇ ਏਡੇ ਹੋ ਗਏ, ਗਰੋਥ ਵਧੀਆ ਹੋਈ ਜਾਂਦੀ ਹੈ ਕਿ ਥੋੜੇ ਦਿਨਾਂ ਤੱਕ ਪਲ ਜਾਣਗੇ, ਚਲੋ ਫੰਗ ਫੰਗ ਆ ਜਾਣਗੇ। ਤੇ ਇੱਕ ਆਪਣਾ ਬੱਚਾ ਇਹਨਾਂ ਦੇ ਵਿੱਚ ਹੀ ਬੈਠਾ ਹੈਗਾ, ਉਹ ਬੈਠਾ ਸਾਹਮਣੇ, ਮੈਂ ਕਰ ਦਾਂਗਾ ਜ਼ੂਮ ਕੈਮਰਾ, ਦਿਖਾਉਣਾ ਤੁਹਾਨੂੰ। ਆਹ ਬੈਠਾ ਬਾਈ, ਆਹ ਬੱਚਾ ਵੀ ਦੇਖੋ ਏਡਾ ਵੱਡਾ ਹੋ ਗਿਆ, ਹਜੇ ਮੈਂ ਇਹਨੂੰ ਫਿਲਹਾਲ ਉੱਤੇ ਨਹੀਂ ਲੈ ਕੇ ਗਿਆ ਤੇ ਹੁਣ ਬਸ ਆਹ ਘਰ ਢਾਵਾਂਗੇ ਤੇ ਇਹਨੂੰ ਉੱਤੇ ਲੈ ਜਾਊਂਗਾ ਮੈਂ। ਇਹ ਵੀ ਦੂਸਰੇ ਬੱਚਿਆਂ ਦੇ ਨਾਲ ਚੋਗ ਚੂਗ ਤਾਂ ਆਪਦੇ ਆਪ ਹੀ ਖਾਣੇ ਸ਼ੁਰੂ ਕਰਤੇ ਨੇ ਤੇ ਦੂਸਰੇ ਬੱਚਿਆਂ ਦੇ ਨਾਲ ਮਿਲ ਕੇ ਆਪਦਾ ਉੱਡਣਾ ਸਟਾਰਟ ਕਰ ਦੂਗਾ। ਦੇਖੋ, ਉਹ ਬਹਿ ਗਿਆ ਜਾ ਕੇ ਸਾਹਮਣੇ ਗ੍ਰਿਲ ਤੇ, ਉਹ ਬੈਠਾ ਗਿਆ। ਦੇਖੋ, ਏਡਾ ਵੱਡਾ ਹੋ ਗਿਆ ਬੱਚਾ, ਹਜੇ ਤੱਕ ਮੈਂ ਲੈ ਕੇ ਨਹੀਂ ਗਿਆ, ਇਹਦਾ ਪਿਓ ਹਜੇ ਤੱਕ ਵੀ ਇਹਨੂੰ ਫੀਡ ਕਰਵਾਉਂਦਾ, ਬਾਕੀ ਇਹ ਆਪਦੇ ਆਪ ਵੀ ਦਾਣੇ ਖਾ ਲੈਂਦਾ। ਹੁਣ ਕਮਰੇ 'ਚ ਵੀ ਥੋੜੇ ਬਹੁਤਾ ਜ਼ਿਆਦਾ ਗੰਦ ਨਹੀਂ ਪਿਆ, ਪਰ ਨਾਰਮਲ ਜਿਹਾ ਵੀ 2-4% ਗੰਦ ਹੈਗਾ ਗਾ ਫੰਗਾ ਫੁੰਗਾ ਦਾ। ਉਹ ਵੀ ਮੈਂ ਸਫਾਈ ਤਾਂ ਨਹੀਂ ਕੀਤੀ, ਮੈਂ ਕਿਹਾ ਚਲੋ ਛੱਤਾਂ ਦਾ ਢੋਣੀਆਂ ਨੇਗੀਆਂ, ਕਾਹਦੇ ਵਾਸਤੇ ਹੁਣ ਜ਼ਿਆਦਾ ਖਰਾਬ ਕਰਨਾ ਕੰਮ। ਤੇ ਆਹ ਕਬੂਤਰਾਂ ਨੂੰ ਆਪਾਂ ਲੈ ਕੇ ਆਵਾਂਗੇ, ਆਪਣਾ ਜਿਹੜਾ ਪਹਿਲਾਂ ਲੋਹੇ ਵਾਲਾ ਪਿੰਜਰਾ ਸੀਗਾ ਉਹ ਚੱਕ ਕੇ ਲੈ ਕੇ ਆਵਾਂਗੇ। ਆਹ ਕਬੂਤਰਾਂ ਨੂੰ ਸਾਰਿਆਂ ਨੂੰ ਆਪਾਂ ਜਾਲ ਦੇ ਵਿੱਚ ਤੇ ਕਬੂਤਰੀਆਂ ਵਾਸਤੇ ਇੱਕ ਪਿੰਜਰਾ ਆਪਣੇ ਕੋਲੇ ਹੋਰ ਪਿਆ ਗਾ, ਕਬੂਤਰੀਆਂ ਸਾਰੀਆਂ ਉਹਦੇ ਵਿੱਚ ਸ਼ਿਫਟ ਕਰ ਦਾਂਗੇ, ਬੱਚੇ ਰਹਿ ਜਾਣਗੇ ਆਪਣੇ ਉੱਤੇ। ਅੱਜ ਫਿਰ ਚੱਲਦੇ ਆਂ ਬਾਹਰ ਤੇ ਦਿਖਾਉਣੇ ਆ ਤੁਹਾਨੂੰ ਬੱਚੇ। ਬਾਕੀ ਅੱਜ ਲਾਉਣੇ ਨੇ ਬਈ ਆਪਾਂ ਆਲੂ। ਆਲੂ ਆਪਾਂ 1.5 ਕਿੱਲੇ ਦੇ ਟਰਾਲੀ ਦੇ ਵਿੱਚ ਲੋਡ ਕਰ ਲਏ ਮੈਂ ਤੇ ਡੈਡੀ ਨੇ ਰਲ ਕੇ। ਆ ਰੱਖ ਲਏ ਆਲੂ ਤੇ ਪਿੱਛੇ ਰੱਖ ਲਈ ਡੀਏਪੀ ਰੇ। ਤੇ ਹੁਣ ਚੱਲਦੇ ਆਂ ਆਪਾਂ ਖੇਤ, ਨਾਲੇ ਲਾਉਣੇ ਅੱਜ ਸਾਰਾ ਦਿਨ ਆਲੂ, 3 ਕਿੱਲੇ ਆਲੂਆਂ ਦੇ ਲਾਉਣੇ ਨੇ। ਬਾਕੀ ਇੱਧਰ ਆਲੂਆਂ ਦੇ ਗੱਟੇ ਇੱਧਰ ਪਏ ਨੇ ਵੀ ਬੰਦ ਹੈ, ਇਹਨੂੰ ਦੂਸਰੇ ਗੇੜੇ ਦੇ ਵਿੱਚ ਲੈ ਕੇ ਜਾਵਾਂਗੇ ਕਿਉਂਕਿ ਇੱਕ ਗੇੜੇ ਦੇ ਵਿੱਚ ਸਾਰੇ ਗੱਟੇ ਨਹੀਂ ਜਾਂਦੇ ਸੀਗੇ। ਤੇ ਬਾਕੀ ਹੁਣ ਬਣਵਾ ਕੇ ਆਪਾਂ ਘੈਂਟ ਜਿਹਾ ਬਲੌਗ ਤੁਹਾਨੂੰ ਦਿਖਾ ਕੇ ਬੱਚੇ ਬੁੱਚੇ ਸਾਰੇ, ਫੇਰ ਚੱਲਾਂਗੇ ਖੇਤ, ਬਾਪੂ ਨਾਲ ਕਰਵਾਵਾਂਗੇ ਕੰਮਕਾਰ। ਤੇ 3 ਕਿੱਲੇ ਆਲੂ ਲਾਉਣੇ ਨੇ, ਇਹ ਲਾਵਾਂਗੇ ਅੱਜ ਸ਼ਾਮ ਤੱਕ ਹੋ ਜਾਊਗਾ ਸਾਰਾ ਕੰਮ ਕਲੀਅਰ। ਆਜੋ ਫਿਰ ਚੱਲਦੇ ਆਂ ਆਪਾਂ ਖੁੱਡਿਆਂ 'ਚ। ਦੋ ਬੱਚਿਆਂ ਦੀ ਤੁਹਾਨੂੰ ਹੋਰ ਗਰੋਥ ਦਿਖਾਉਣਾ, ਜਿਹੜੇ ਆਪਣੇ ਪੁਰਾਣੇ ਖੁੱਡੇ ਦੇ ਵਿੱਚ ਜੋਲੀ ਪਾਲੀ ਜਾਂਦੀ ਸੀ ਛਤਰੀ ਵਾਲੀ, ਉਹਦੇ ਥੱਲੇ ਨੇ ਦੋ ਬੱਚੇ। ਆਜੋ ਫਿਰ ਚੱਲਦੇ ਆਂ ਸਿੱਧਾ ਉਹਨਾਂ ਦੇ ਕੋਲ। ਕਣਕ ਹਜੇ ਫਿਲਹਾਲ ਆਪਣੀ ਚੰਗੀ ਤਰ੍ਹਾਂ ਸੁੱਕੀ ਨਹੀਂ ਸੀਗੀ, ਉਹਦੇ ਸਲਾਬੀ ਸੀਗੀ, ਮੈਂ ਡਰਮੀਆਂ ਦੇ ਵਿੱਚ ਪਾਉਂਦਾ ਸੀਗਾ ਪਰ ਨਹੀਂ ਪਾਈ ਕਿਉਂਕਿ ਥੋੜੀ ਥੋੜੀ ਸਲਾਬੀ ਸੀ। ਅੱਜ ਸ਼ਾਮ ਤੱਕ ਕਣਕ ਵੀ ਆਪਾਂ ਢੋਲੀਆਂ ਦੇ ਵਿੱਚ ਸਟੋਰ ਕਰਕੇ ਰੱਖ ਦਾਂਗੇ। ਅੱਜ ਫਿਰ ਚੱਲਦੇ ਆਂਗੇ ਅੱਗੇ।
ਇੱਧਰ ਆਹ ਦੋ ਬੱਚੇ ਨੇ ਬਾਈ, ਇਹਨਾਂ ਦੀ ਗਰੋਥ ਵੀ ਵਧੀਆ ਹੋ ਗਈ ਤੇ ਇਹ ਵੀ ਪਲੀ ਜਾਂਦੇ ਨੇ ਦੋਨੇ। ਹਜੇ ਤੱਕ ਇਹਨਾਂ ਨੂੰ ਵੀ ਮੈਂ ਉੱਤੇ ਨਹੀਂ ਲੈ ਕੇ ਗਿਆ, ਇਹ ਤਾਂ ਪਰ ਹਜੇ ਕਾਫੀ ਛੋਟੇ ਨੇ, ਇਹਨਾਂ ਨੂੰ ਤਾਂ ਘੱਟੋ ਘੱਟ ਆਪਾਂ ਹਫਤਾ ਖੰਡ ਹੋਰ ਥੱਲੇ ਰੱਖਾਂਗੇ। ਉਹ ਤੋਂ ਬਾਅਦ ਆਪਣੀ ਆਹ ਜੋੜੀ ਵੀ ਆਪਾਂ ਉੱਤੇ ਲੈ ਜਾਂਗੇ। ਛਤਰੀ ਵਾਲਾ ਕਬੂਤਰ ਹੈ ਤੇ ਕਬੂਤਰੀ ਨੂੰ ਕਰ ਲਾਂਗੇ ਆਪਾਂ ਛਤਰੀ ਤੇ ਟ੍ਰੇਨਡ ਆ। ਕਬੂਤਰੀ ਪਹਿਲਾਂ ਕੀਤੀ ਨਹੀਂ ਹੋਈ ਬਾਈ, ਕਬੂਤਰ ਆਪਣਾ ਪੁਰਾਣਾ ਗਾ, ਕਬੂਤਰ ਟ੍ਰੇਨਡ ਹੋਇਆ ਹੋਇਆ। ਆਹ ਦਿਖਾਉਣਾ ਤੁਹਾਨੂੰ ਗਰੋਥ ਬੱਚਿਆਂ ਦੀ। ਦੇਖੋ ਬਾਈ, ਇਹ ਜੇ ਬੱਚੇ ਨਿਕਲੇ ਨੇਗੇ, ਲੋਂਸ ਲੂੰਸ ਆ ਥੱਲੇ ਪੂਛਾਂ 'ਚ, ਭੂਰੀ ਪੂਛ ਦਾ ਬੱਚਾ ਗਾ, ਉਹਦੀ ਪੂਛ ਵੀ ਥੋੜੀ ਥੋੜੀ ਭੂਰੀ ਹੈਗੀ ਪਿੱਛੋਂ। ਤੇ ਆਹ ਦੋ ਬੱਚੇ ਰਹਿ ਗਏ ਆਪਣੇ ਇੱਥੇ, ਇੱਕ ਬੱਚਾ ਬੈਠਾ ਆਪਣਾ ਕਮਰੇ 'ਚ ਤੇ 6 ਬੱਚੇ ਆਪਣੇ ਜੋੜੀਆਂ ਦੇ ਥੱਲੇ ਪਲੀ ਜਾਂਦੇ ਨੇ। ਬਾਕੀ ਆਪਣਾ ਸਾਰਾ ਕੰਮ ਡਨ ਹੋ ਗਿਆ ਬੱਚੇ ਕਢਾਉਣ ਵਾਲਾ, ਕਿਉਂਕਿ ਆਪਣੇ ਕੋਲੇ 50 ਪਲੱਸ ਬੱਚੇ ਹੋ ਜਾਣਗੇ ਤੇ ਬਹੁਤ ਨੇ, ਆਪਾਂ ਨੂੰ ਮੁੱਕਦੇ ਨਹੀਂਗੇ। ਬਾਕੀ ਅੱਗੇ ਜਨਵਰੀ ਦੇ ਵਿੱਚ ਜੋੜੀਆਂ ਲਾ ਲਾਂਗੇ, ਜਿਹੜਿਆਂ ਨੂੰ ਆਪਾਂ ਪਹਿਲੀਆਂ 'ਚ ਛੱਡ ਲਾਂਗੇ ਅਪ੍ਰੈਲ ਦੀਆਂ ਬਾਜ਼ੀਆਂ, ਜਦੋਂ ਵਿਸਾਖੀ ਆਉਂਦੀ ਹੈ, ਵਿਸਾਖੀ ਵੇਲੇ ਜਦੋਂ ਕਣਕਾਂ ਨੂੰ ਵਾਢਾ ਲੱਗਦਾਗਾ, ਉਦੋਂ ਜਿਹੜੇ ਬੱਚੇ ਛੱਡਣੇ ਨੇ ਆਪਾਂ ਬਾਜ਼ੀਆਂ, ਉਹਨਾਂ ਦੀਆਂ ਜੋੜੀਆਂ ਲਾਵਾਂਗੇ ਆਪਾਂ ਜਨਵਰੀ ਦੇ ਵਿੱਚ। ਕਲੀ ਵਾਲੇ ਬੱਚੇ ਆਪਾਂ ਪਹਿਲੀਆਂ 'ਚ ਬਾਜੀ ਛੱਡ ਲਾਂਗੇ ਤੇ ਬਾਕੀ ਆਪਣੇ 50 ਬੱਚੇ ਪੂਰੇ ਹੋ ਗਏ, ਆਪਾਂ ਨੂੰ ਕੋਈ ਚੱਕਰ ਨਹੀਂ। ਹੁਣ ਆਪਾਂ ਸਾਰੀਆਂ ਜੋੜੀਆਂ ਲਗਭਗ ਅੱਡ ਕਰਤੀਆਂ, ਉਹ ਤਿੰਨ ਜੋੜੀਆਂ ਰਹਿ ਜਾਣਗੀਆਂ, ਉਹਨਾਂ ਨੂੰ ਪਾਲ ਲੈਣ ਦੋ ਬੱਚੇ, ਫਿਰ ਆਪਾਂ ਉਹਨਾਂ ਨੂੰ ਵੀ ਕਰ ਦਾਂਗੇ ਬਈ ਅੱਡ ਤੇ ਮੁੜ ਕੇ ਕੋਈ ਚੱਕਰ ਨਹੀਂ। ਕਬੂਤਰੀ ਆਪਾਂ ਪਹਿਲੇ ਹੀ ਅੱਡ ਕਰਤੇ ਸੀ, ਕਬੂਤਰ ਵੀ ਕਰਤੇ ਸੀ, ਤਿੰਨ ਜੋੜੀਆਂ ਰਹਿ ਗਈਆਂ, ਉਹਨਾਂ ਨੂੰ ਵੀ ਕਰ ਦਾਂਗੇ ਅੱਡ। ਫਿਰ ਇਹ ਖਾਣਗੇ ਖੁਰਾਕ ਆਪਦੀ 3-4 ਮਹੀਨੇ, ਜਨਵਰੀ ਦੇ ਵਿੱਚ ਲਾਵਾਂਗੇ ਜੋੜੀਆਂ। ਆਜੋ ਫਿਰ ਚੱਲੀਏ ਹੁਣ ਬੱਚਿਆਂ ਦੇ ਕੋਲੇ। ਬੱਚੇ ਅੱਜ ਆਪਾਂ ਉਡਾਏ ਨਹੀਂ, ਚਲੋ ਦਿਖਾਉਣਾ ਜਾ ਕੇ ਤੁਹਾਨੂੰ, ਸਿੱਧਾ ਚੱਲਦੇ ਆਂਗੇ ਉੱਤੇ, ਆਜੋ। ਉਹ ਬਾਈ ਆ ਗਏ ਸੀਗੇ ਆਪਾਂ ਉੱਤੇ, ਅੱਜ ਬੱਚੇ ਆਪਾਂ ਛੱਡੇ ਨਹੀਂਗੇ। ਕੱਲ ਬੱਚੇ ਬਹੁਤ ਜ਼ਿਆਦਾ ਲੇਟ ਬੈਠੇ ਸੀ ਯਾਰ, ਪਿੰਡ 'ਚ ਪਟਾਕੇ ਪਟੂਕੇ ਚੱਲੀ ਜਾਂਦੇ ਨੇ ਦਿਵਾਲੀ ਤੇ ਕਰਕੇ। ਛਾਤਰੀਆਂ ਆਪਣੀਆਂ ਦੋ ਇੱਧਰ ਪਈਆਂ ਨੇ, ਇੱਕ ਛਾਤਰੀ ਆਪਣੀ ਲੱਗੀ ਹੋਈ ਆ। ਟਰੇਆਂ ਰਾਤ ਨੂੰ ਆਪਾਂ ਖੁੱਡਿਆਂ 'ਚੋਂ ਕੱਢ ਦਣੇ ਆ, ਟਰੇਆਂ ਪਈਆਂ ਨੇ ਇੱਧਰ, ਪਾਣੀ ਵੀ ਕੱਢ ਦਣੇ ਆ, ਪਾਣੀ ਪਿਆ ਗਿਆ ਇੱਧਰ। ਹੁਣ ਪਾਣੀ ਰੱਖ ਦਨੇ ਇਹਨਾਂ ਨੂੰ ਫਰੈਸ਼, ਇੱਕ ਵਾਰੀ ਪਾਣੀ ਪੀ ਲੈਣਗੇ, ਮੁੜ ਕੇ 2:30 ਵਜੇ ਪਾ ਦਾਂਗੇ ਇਹਨਾਂ ਨੂੰ ਸਾਰਿਆਂ ਨੂੰ ਦਾਣੇ। ਤੇ ਆਹ ਦੇਖੋ, ਆਹ ਬੈਠੇ ਨੇ ਆਪਣੇ ਸਾਰੇ ਬੱਚੇ A to Z ਬਈ। ਮੈਨੂੰ ਲੱਗਦਾ ਲਗਭਗ ਸਾਰੇ ਇੱਧਰ ਹੀ ਆਏ ਬੈਠੇ ਨੇ, ਇਹ ਦਾਣਿਆਂ ਦੀ ਵੇਟ ਕਰੀ ਜਾਂਦੇ ਨੇਗੇ। ਅੱਜ ਇਹਨਾਂ ਨੂੰ ਟਾਈਮ ਨਾਲ ਦਾਣੇ ਪਾ ਦਨੇ ਆਪਾਂ। ਕੱਲ ਦੇਖਦੇ ਹਾਂ ਜੇ ਛੱਡੇ ਗਏ, ਕੱਲ ਦਿਵਾਲੀ ਹੈ ਵੈਸੇ, ਕੱਲ ਤਾਂ ਸ਼ਾਇਦ ਹੀ ਛੱਡੀਏ, ਕੱਲ ਤੋਂ ਅਗਲੇ ਦਿਨ ਛੱਡਾਂਗੇ ਫਿਰ। ਹੁਣ 2 ਦਿਨ ਯਾਰ ਦਿਵਾਲੀ ਕਰਕੇ ਇਹਨਾਂ ਨੂੰ ਆਪਾਂ ਦਵਾਤੀ ਰੈਸਟ, ਨਾਲੇ ਬ੍ਰੇਕ ਲੈ ਲੈਣਗੇ ਇਹ, ਉਹ ਤੋਂ ਬਾਅਦ ਛੱਡਾਂਗੇ। ਹੁਣ ਦੇਖੋ, ਹੁਣ ਵੀ ਪਟਾਕੇ ਚੱਲੀ ਜਾਂਦੇ ਨੇ, ਆਹ ਨੁਕਸਾਨ ਆ ਹੁਣ ਬੱਚੇ, ਤਾਂ ਕਰਕੇ ਮੈਂ 2 ਦਿਨ ਬੰਦ ਕਰ ਲਏ। ਖੁੱਡੇ ਬਾਕੀ ਸਾਫ਼ ਨੇਗੇ, ਆਹ ਤਾਂ ਤਾਜ਼ੀਆਂ ਬਿੱਠਾਂ ਨੇਗੇ ਜਿਹੜੀਆਂ ਰਾਤ ਦੀਆਂ ਨੇ, ਖੁੱਡੇ ਆਪਾਂ ਡੇਲੀ ਸਾਫ਼ ਕਰ ਦਨੇ ਆ। ਤੇ ਬਾਕੀ ਤੁਹਾਨੂੰ ਦੂਸਰੇ ਖੁੱਡੇ 'ਚ ਜਾ ਕੇ ਦਿਖਾਉਣਾ, ਉੱਧਰ ਵੀ ਦਿਖਾਉਣਾ ਤੁਹਾਨੂੰ ਬੱਚੇ, ਆਜੋ। ਦੇਖੋ ਬਈ, ਆਹ ਲੱਗ ਰਿਹਾ ਚਲਾਉਣ ਪਟਾਕੇ। ਇਹਦੇ ਡਰ ਦਾ ਮਾਰਾ ਮੈਂ ਬੱਚੇ ਨਹੀਂ ਉਡਾਉਂਦਾ। ਹੁਣ ਇਹਨੂੰ ਕਵਾਂ ਕੀ ਯਾਰ, ਆਪਦਾ ਜਵਾਕ ਆ ਗਿਆ ਸਾਡਾ ਆਪਦਾ, ਤੇ ਤਾਂ ਕਰਕੇ ਚਲੋ ਦਿਵਾਲੀ ਵੀ ਆ, ਖੁਸ਼ੀ ਵੀ ਆ, ਇਹਨਾਂ ਦਾ ਵੀ ਬਣਦਾ ਗਾ ਹਨਾ ਪਟਾਕੇ ਚਲਾਉਣਾ, ਆਪਾਂ ਰੋਕ ਨਹੀਂ ਸਕਦੇ। ਉਹਦੇ ਨਾਲ ਚੰਗਾ ਆਪਾਂ ਆਪਦੇ ਜਾਨਵਰ ਹੀ ਰੋਕ ਲਏ, ਆਪਾਂ ਆਪਦਾ ਨੁਕਸਾਨ ਨਹੀਂ ਕਰਵਾ ਸਕਦੇ। ਬਾਕੀ ਕੋਈ ਗੱਲ ਨਹੀਂ। ਆ ਦੇਖੋ, ਜਾਣ ਜਾਣ ਕੇ ਇੱਥੇ ਸਿੱਟਤਾ ਸਿੱਟਤਾ ਪਟਾਕਾ ਇਹਨੇ।
ਇੰਨਾ ਖਰਾਬ ਹੈ, ਜਾਣ ਜਾਣ ਕੇ ਕਬੂਤਰਾਂ ਦੇ ਕੋਲੇ ਸਿੱਟਦਾ ਗਾ ਪਟਾਕੇ। ਕੱਲ ਵੀ ਰਾਤ ਤੱਕ ਇਹ ਪਟਾਕੇ ਚਲਾਈ ਗਏ ਨੇਗੇ ਤੇ ਬੱਚੇ ਬਹੁਤ ਜ਼ਿਆਦਾ ਲੇਟ ਬੈਠੇ ਰਾਤ। ਬਾਕੀ ਇੱਧਰ ਆਪਣੇ ਜਾਨਵਰਾਂ ਨੂੰ ਆਪਾਂ ਪਾ ਰੱਖੇ ਨੇ ਦਾਣੇ, ਪਾਣੀ ਰੱਖ ਰੱਖਿਆ ਫਰੈਸ਼, ਇਹ ਵੀ ਦਾਣਾ ਪਾਣੀ ਆਪਦਾ ਖਾ ਲੈਂਦੇ ਨੇ। ਇਹਨਾਂ ਦਾ ਵੀ ਜ਼ਰੂਰੀ ਹੈ ਯਾਰ, ਕਿੱਥੇ ਜਾਣ ਇਹ ਹਨਾ, ਇਹਨਾਂ ਦੇ ਵਾਸਤੇ ਵੀ ਜ਼ਰੂਰੀ ਆ। ਬਾਕੀ ਤੁਹਾਨੂੰ ਮੈਂ ਆਹ ਖੁੱਡੇ ਦੇ ਵਿੱਚ ਦਿਖਾਉਣਾਗਾ, ਬੱਚੇ ਇੱਕ ਦੋ ਹੀ ਬੈਠੇ ਹੋਣੇ ਲਗਭਗ, ਤਾਂ ਸਾਰੇ ਉੱਧਰ ਹੀ ਜਾ ਰਹੇ ਨੇ। ਇੱਧਰ ਤਾਂ ਇੱਕ ਅੱਧਾ ਬੱਚਾ ਹੋਊਗਾ ਜੇ ਹੋਇਆ ਵੀ। ਆਹ ਦੇਖੋ ਬਈ, ਇੱਧਰ ਸਿਰਫ ਇੱਕ ਹੀ ਬੱਚਾ ਬੈਠਾ, ਬਾਕੀ ਸਾਰੇ ਉੱਧਰ ਜਾ ਕੇ ਬੈਠੇ ਨੇ ਦਾਣੇ ਖਾਣ ਦੇ ਬਾਰੇ, ਕਿਉਂਕਿ ਰਾਤ ਲੇਟ ਬੈਠੇ ਸੀ, ਉਹਦੇ ਕਰਕੇ ਥੋੜੇ ਬਹੁਤੇ ਭੁੱਖੇ ਨੇਗੇ ਇਹ। ਰਾਤ ਵਧੀਆ ਦਾਣੇ ਇਹਨਾਂ ਨੇ ਖਾਦੇ ਨਹੀਂ, ਥੱਕੇ ਹਾਰਿਆਂ ਨੇ, ਤੇ ਲੇਟ ਟਾਈਮ ਤੱਕ ਮੈਂ ਦਾਣਾ ਇਹਨਾਂ ਨੂੰ ਰੱਖਿਆ ਨਹੀਂ ਸੀਗਾ, ਮੈਂ ਜਲਦੀ ਕੱਢ ਲਏ ਸੀ ਖੁੱਡਿਆਂ ਦੇ ਵਿੱਚੋਂ। ਹੁਣ ਟਾਈਮ ਨਾਲ ਦਾਣੇ ਪਾ ਦਿੰਦੇ ਆ, ਨਾਲੇ ਆਪਾਂ ਕਰ ਦਿੰਦੇ ਆ ਖੁੱਡੇ ਸਾਫ਼। ਇਹ ਕਰ ਲੈਣਗੇ 2 ਦਿਨ ਰੈਸਟ, ਨਾਲੇ ਸੈੱਟ ਹੋ ਜਾਣਗੇ। ਬਾਕੀ ਹੁਣ ਚੱਲਦੇ ਆਂਗੇ ਆਪਾਂ ਬਾਹਰ ਖੁੱਡਿਆਂ ਤੋਂ ਤੇ ਦਿਖਾਉਣੇ ਆ ਤੁਹਾਨੂੰ ਮਾਹੌਲ। ਛਾਤਰੀਆਂ ਆਪਣੀ ਇੱਧਰ ਪਈਆਂ ਨੇ, ਆਹ ਲੱਗ ਰਹੀ ਇੱਕ ਛਾਤਰੀ ਆਪਣੀ ਜਾਲ ਦੇ ਵਿੱਚ। ਹੁਣ ਚੱਲਾਂਗੇ ਆਪਾਂ ਖੇਤ ਬਈ, ਬੀਜਾਂਗੇ ਆਲੂ ਅੱਜ। ਉਧਰ ਉਹ ਸਾਹਮਣੇ ਦੇਖੋ, ਉਧਰ ਆਪਾਂ ਆਪਣਾ ਬਾਹਨ ਤਿਆਰ ਕਰਕੇ ਰੱਖਿਆ ਸੀਗੇ ਰਾਤ, ਜਮਾ ਰੈਡੀ ਕਰਕੇ। ਅੱਜ ਸਵੇਰੇ ਰੂਟਾਵੀਟਰ ਮਾਰਤਾ ਸੀਗਾ ਤੇ ਹੁਣ ਲੈ ਕੇ ਚੱਲਦੇ ਆਂ ਟਰਾਲੀ ਟਰੈਕਟਰ ਸਿੱਧਾ ਖੇਤ ਤੇ ਜਾ ਕੇ ਬੀਜਦੇ ਆਂ ਆਲੂ। ਆਹ ਸੀਗਾ ਮਿੱਤਰੋ ਆਪਣਾ ਅੱਜ ਦਾ ਛੋਟਾ ਜਿਹਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਤੁਹਾਨੂੰ ਸਾਰੇ ਭਰਾਵਾਂ ਨੂੰ ਤਾਂ ਆਪਣੇ ਚੈਨਲ ਨੂੰ ਤੇ ਆਪਣੀ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਆਪਦੇ ਛੋਟੇ ਭਰਾ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਬਈ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ, ਰੱਬ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ।